ਜ਼ਿਲ੍ਹਾ ਪ੍ਰਸ਼ਾਸਨ ਹੋਸ਼ ਕਰੋ, ਪਿੰਡ ਤੋਂ ਚਿੱਟਾ ਖਤਮ ਕਰੋ। ਜ਼ਿਲ੍ਹਾ ਪ੍ਰਸ਼ਾਸਨ ਹੋਸ਼ ਕਰੋ, ਪਿੰਡ ਤੋਂ ਚਿੱਟਾ ਖਤਮ ਕਰੋ। ਜ਼ਿਲ੍ਹਾ ਪ੍ਰਸ਼ਾਸਨ ਹੋਸ਼ ਕਰੋ, ਪਿੰਡ ਤੋਂ ਚਿੱਟਾ ਖਤਮ ਕਰੋ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਸਰਕਾਰ ਤੋਂ ਪਿੰਡ ਦੀਆਂ ਗਲੀਆਂ ਨਾਲੀਆਂ ਬਣਾਉਣ ਦੀ ਮੰਗ ਨਹੀਂ ਕਰਦੇ, ਸਾਡੇ ਪਿੰਡ ਵਿੱਚੋਂ ਨਸ਼ਾ ਬੰਦ ਕਰਵਾ ਦੋ, ਬਸ ਇਹੋ ਮੰਗ ਹੈ ਸਾਡੀ। ਪਿਛਲੇ 24 ਘੰਟੇ ਵਿੱਚ ਨਸ਼ੇ ਕਾਰਨ ਦੋ ਹੋਰ ਮੌਤਾਂ ਹੋ ਗਈਆਂ ਤਾਂ ਨਸ਼ੇ ਲਈ ਬਦਨਾਮ ਪਿੰਡ ਅਵਾਖਾਂ ਦੇ ਵਸਨੀਕ ਪਿੰਡ ਦੇ ਸਰਪੰਚ ਪੂਰਨ ਚੰਦ ਸਮੇਤ ਦੀਨਾ ਨਗਰ ਦੇ ACP IPS Dilpreet Singh ਨੂੰ ਪਿੰਡ ਵਿੱਚ ਵੱਡੇ ਪੱਧਰ ਤੇ ਵਿਕ ਰਿਹਾ ਨਸ਼ਾ ਬੰਦ ਕਰਾਉਣ ਲਈ ਮੰਗ ਪੱਤਰ ਦੇਣ ਪਹੁੰਚ ਗਏ। ਦੱਸ ਦਈਏ ਕਿ ਪਹਿਲਾਂ ਵੀ ਪਿੰਡ ਵਿੱਚ ਪ੍ਰਦੀਪ ਕੁਮਾਰ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਸੀ ਅਤੇ ਪਿੰਡ ਵਿੱਚ ਨਸ਼ਾ ਲੈਣ ਆਏ ਨੌਜਵਾਨਾਂ ਨੂੰ ਫੜ ਕੇ ਉੱਥੇ ਹੀ ਬਿਠਾ ਲਿਆ ਜਾਂਦਾ ਸੀ, ਪਰ ਹੁਣ ਉਹਨਾਂ ਦਾ ਪੰਚਾਇਤ ਵੱਲੋਂ ਵੀ ਸਹਿਯੋਗ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਪਿੰਡ ਵਿੱਚ ਨਸ਼ਾ ਵਿਕਣਾ ਬੰਦ ਨਹੀਂ ਹੋ ਰਿਹਾ ਹੈ, ਕਿਉਂਕਿ ਪੁਲਿਸ ਦੀ ਮੁਹਿੰਮ ਇੱਕ ਦੋ ਦਿਨ ਚੱਲਦੀ ਹੈ ਅਤੇ ਫੇਰ ਠੱਲ ਪੈ ਜਾਂਦੀ ਹੈ। ਪਿੰਡ ਵਿੱਚ ਕੁਝ ਘਰਾਂ ਦੀਆਂ ਪ੍ਰਾਪਰਟੀਆਂ ਵੀ ਸੀਜ਼ ਕੀਤੀਆਂ ਗਈਆਂ ਹਨ, ਪਰ ਫਿਰ ਵੀ ਨਸ਼ਾ ਵਿਕਣਾ ਬੰਦ ਨਹੀਂ ਹੁੰਦਾ। 40 ਤੋਂ 40, 50 ਤੋਂ 50 ਕਿਲੋਮੀਟਰ ਦੂਰੋਂ ਨੌਜਵਾਨ ਇੱਥੇ ਨਸ਼ਾ ਲੈਣ ਆਉਂਦੇ ਹਨ ਅਤੇ ਬੀਤੇ ਦਿਨ ਵੀ ਇੱਥੋਂ ਨਸ਼ਾ ਲੈ ਕੇ ਗਏ ਇੱਕ ਨੌਜਵਾਨ ਦੀ ਪੈਟਰੋਲ ਪੰਪ ਦੇ ਬਾਥਰੂਮ ਵਿੱਚ ਮੌਤ ਹੋਈ ਸੀ। ਹਾਲਾਂਕਿ ਪਿੰਡ ਵਾਸੀਆਂ ਨੂੰ ਪੁਲਿਸ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਿੰਡ ਵਿੱਚ ਲਗਾਤਾਰ ਪਿੰਡਾਂ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾਏਗੀ ਅਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਜੋ ਵੀ ਸਾਡੀ ਹੋਈ ਹੈ, ਆਪਣੇ ਮਿਲੇ ਆ ਸਾਹਿਬ ਨੂੰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਤੁਹਾਡਾ ਜਿਹੜੀ ਮੰਗ ਪੱਤਰ ਆ ਇਹ ਰੱਖ ਲਈ ਹੈ ਤੇ ਬਾਕੀ ਜਿਹੜੇ ਜਿਹੜੇ ਨਸ਼ਾ ਮਤਲਬ ਵੇਚਣ ਵਾਲੇ ਆ, ਸਮਗਲਰ ਵਗੈਰਾ, ਇਹਨਾਂ 'ਤੇ ਆਪਾਂ ਪੂਰੀ ਨੱਥ ਪਾਵਾਂਗੇ। ਪਰ ਉਹਨਾਂ ਨੇ ਨਾਲ ਅਸੀਂ ਵੀ ਆਸ਼ਵਾਸਨ ਦਿੱਤਾ ਕਿ ਸਾਡਾ ਪੂਰਾ ਪਿੰਡ, ਪੂਰੀ ਪੰਚਾਇਤ ਪੂਰਾ ਤੁਹਾਡੇ ਨਾਲ ਸਹਿਯੋਗ ਦੇਗੀ। ਆਪਾਂ ਪਿੰਡ ਦਾ ਸਿਸਟਮ ਤੇ ਤਕਰੀਬਨ ਸਾਰਾ ਹੀ ਇਸ ਵੇਲੇ ਵਿਗੜਿਆ ਪਿਆ ਹੈਗਾ। ਚਲੋ ਆਪਾਂ ਹੁਣ ਮੁਹਿੰਮ ਚਲਾਈ ਆ, ਕੋਸ਼ਿਸ਼ ਕਰਾਂਗੇ ਕਿ ਮਤਲਬ ਇਹਨੂੰ ਸਿਰੇ ਚੜਾਈਏ।
ਮੰਗ ਪੱਤਰ ਦਾ ਮੇਨ ਇਹੋ ਹੀ ਹੈ ਜੀ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡੇ ਪੱਧਰ ਤੇ ਕਾਰੋਬਾਰ ਹੋ ਰਿਹਾ ਹੈਗਾ। ਕਈਆਂ ਕਈਆਂ ਕਿਲੋਮੀਟਰਾਂ ਤੋਂ, 40 40 50 ਕਿਲੋਮੀਟਰ ਤੋਂ ਲੋਕ ਆ ਕੇ ਨੌਜਵਾਨ ਸਾਡੇ ਪਿੰਡ ਵਿੱਚੋਂ ਨਸ਼ਾ ਖਰੀਦ ਰਹੇ ਨੇ, ਉਹ ਸੇਵਨ ਉਹਦਾ ਕਰ ਰਹੇ ਨੇ। ਹਾਲੀਆ 24 ਘੰਟਿਆਂ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਰਕੇ ਦੋ ਮੌਤਾਂ ਵੀ ਹੋ ਚੁੱਕੀਆਂ। ਆਏਂ ਤੇ ਪ੍ਰਸ਼ਾਸਨ ਨੂੰ ਇਹੋ ਮੰਗ ਪੱਤਰ ਦਿੱਤਾ ਹੈਗਾ ਵੀ ਇਹ ਜਿਹੜੀਆਂ ਨਸ਼ੇ ਦਾ ਹੜ੍ਹ ਵਗਣ ਡਿਆ ਹੈਗਾ, ਸਮਾਜ ਦੇ ਵਿੱਚ ਜਿਹੜਾ ਕੋਹੜ ਹੈਗਾ, ਪੰਚਾਇਤ ਪੂਰਾ ਉਹਦੇ ਨਾਲ ਸਹਿਯੋਗ ਕਰੇਗੀ, ਪਿੰਡ ਉਹਦੇ ਨਾਲ ਸਹਿਯੋਗ ਕਰੇਗਾ ਤੇ ਕਿਸ ਤਰ੍ਹਾਂ ਇਸ ਕੋਹੜ ਨੂੰ ਪਿੰਡ ਦੇ ਔਰ ਇਲਾਕੇ ਦੇ ਔਰ ਪੰਜਾਬ ਦੇ ਮੱਥੇ ਤੋਂ ਲਾਹਿਆ ਜਾਏ, ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਆ ਉਹ ਬਚ ਸਕੇ।
ਕੀਤੀ ਗਈ ਹੈ ਨਸ਼ੇ ਦੇ ਬਾਰੇ 'ਚ। ਨਸ਼ੇ ਦੇ ਬਾਰੇ 'ਚ ਮੰਗ ਪੱਤਰ ਸੌਂਪਿਆ ਜੀ ਐਸਪੀ ਜੀ, ਬਸ ਇਹੋ ਹੀ ਕੰਮ ਕੀਤਾ ਜੀ। ਔਰ ਦੋ ਕੁ ਮੌਤਾਂ ਹੋ ਗਈਆਂ ਉਹਦੇ ਬਾਰੇ 'ਚ, ਖਾਸ ਕਰਕੇ ਵੀ ਰਾਤ 'ਚ ਦੋ 12 ਘੰਟੇ 'ਚ ਦੋ ਮੌਤਾਂ ਹੋ ਗਈਆਂ। ਉਹਦੇ ਬਾਰੇ 'ਚ ਅਸੀਂ ਕਿਹਾ ਪ੍ਰਸ਼ਾਸਨ ਨੂੰ ਜਿਹੜਾ ਕਿ ਛੇਤੀ ਤੋਂ ਛੇਤੀ ਸਾਡਾ ਪਿੰਡ ਦਾ ਹੱਲ ਕੀਤਾ ਜਾਵੇ।
ਨਸ਼ੇ ਨੂੰ ਨੱਥ ਪਾਈ। ਇਹ ਜੀ ਅਸੀਂ ਥੋੜ੍ਹੇ ਦਿਨ ਹੀ ਹੋਇਆ ਸਾਡੀ ਪੰਚਾਇਤ ਬਣੇ ਦੇ, ਜੇ ਕੋਈ 5-7 ਦਿਨ ਹੀ ਹੋਏ ਤੇ ਬੈਠੇ ਨਹੀਂ ਸਹੀ ਤਰੀਕੇ, ਜੇ ਬਹਿ ਵੀ ਗਏ ਤੇ ਮਾੜਾ ਜਿਹਾ ਪਹਿਲੇ ਦਿਨ ਹੀ ਦੋ ਖਬਰਾਂ ਆ ਗਈਆਂ ਜੀ। ਦੋ ਮੁੰਡਿਆਂ ਦੀ ਡੈੱਥ ਹੋ ਗਈ ਹੈ ਜੀ ਔਰ ਨਸ਼ੇ ਨਾਲ ਹੋਈ ਆ ਔਰ ਹੋਈ ਵੀ ਚਿੱਟੇ ਨਾਲ ਆ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਚਿੱਟੇ ਦੇ ਰੋਕਥਾਮ ਦੀ ਜਰਾ ਕੋਸ਼ਿਸ਼ ਕਰੋ ਵੱਧ ਤੋਂ ਵੱਧ, ਵੀ ਛੇਤੀ ਤੋਂ ਛੇਤੀ ਚਿੱਟੇ ਤੇ ਥੰਮ ਪਾਇਆ ਜਾਏ। ਪਹਿਲੇ ਵੀ ਬਹੁਤ 100 ਕੁ ਵਾਰਦਾਤ ਪਹਿਲੇ ਵੀ ਹੋ ਚੁੱਕੀ ਹੈ ਜੀ, ਪਰ ਹੁਣ ਸਾਡੇ ਕੋਲ ਥੋੜ੍ਹੇ ਦਿਨ ਕਮਾਨ ਆਈ, ਅਸੀਂ ਕੋਸ਼ਿਸ਼ ਇਹ ਕਰਾਂਗੇ ਪ੍ਰਸ਼ਾਸਨ ਨਾਲ ਮਿਲ ਕੇ ਵੱਧ ਤੋਂ ਵੱਧ ਅੱਛਾ ਕੰਮ ਹੋ ਜੇ। ਮੰਗ ਇਹ ਕਰਦੇ ਪ੍ਰਸ਼ਾਸਨ ਕੋਲ ਬਿਲਕੁਲ ਸਾਨੂੰ ਐਨ ਚਾਹੀਦਾ ਸਾਡਾ ਪਿੰਡ ਲਾਲ ਲਕੀਰ ਚੋਂ ਨਿਕਲ ਕੇ ਐਨ ਫਸਟ ਕਲਾਸ ਬਣ ਜੇ।